ਤਿੰਨ ਬੱਚਿਆਂ ਦੇ ਸਿਰ ਤੋਂ ਉੱਠਿਆ ਪਿਓ ਦਾ ਸਾਇਆ, ਦੋ ਵਕਤ ਦੀ ਰੋਟੀ ਤੋਂ ਵੀ ਹੋਇਆ ਪਰਿਵਾਰ ਮੁਹਤਾਜ। ਇਹ ਬਹੁਤ ਹੀ ਦੁਖਦਾਈ ਹਾਲਤ ਹੈ ਇਸ ਪਰਿਵਾਰ ਦੀ। ਬਚਪਨ ਵਿੱਚ ਪਿਓ ਦਾ ਸਾਇਆ ਉੱਠ ਜਾਣਾ ਇੱਕ ਵੱਡਾ ਸੰਘਰਸ਼ ਅਤੇ ਘਰ ਵਿੱਚ ਉਥਲ-ਪੁਥਲ ਮਚਾ ਦਿੰਦਾ ਹੈ, ਖਾਸ ਕਰਕੇ ਜਦੋਂ ਦੋ ਵਕਤ ਦੀ ਰੋਟੀ ਲਈ ਵੀ ਮੁਸ਼ਕਲਾਂ ਆਉਣ। ਇਹ ਹਕੀਕਤ ਕਈ ਪਰਿਵਾਰਾਂ ਦੀ ਵਾਸਤਵਿਕਤਾ ਬਣੀ ਰਹਿੰਦੀ ਹੈ।
ਕੀ ਨਾਂ ਭੈਣ ਜੀ?
ਰਣਜੀਤ ਕੌਰ।
ਕਿਹੜਾ ਪਿੰਡ ਜੀ?
ਮਾੜੀ ਕੰਬੋਕੇ।
ਤੇ ਕੀ ਮੁਸ਼ਕਲ ਆ?
ਮੁਸ਼ਕਿਲ 2 ਸਾਲ ਹੋ ਗਏ, ਇਹਨਾਂ ਦੇ ਪਾਪਾ ਨੂੰ ਅਟੈਕ ਹੋਇਆ ਸੀਗਾ, ਨਾਲ ਬੁੱਲਾ ਵੱਜਾ ਸੀ। ਮੰਜੇ ਤੇ ਹੀ ਤੇ ਹੁਣ ਡੈਥ ਹੋ ਗਈ ਉਹਨਾਂ ਦੀ।
ਕਿੰਨਾ ਚਿਰ ਹੋ ਗਿਆ ਡੈਥ ਹੋਈ?
2 ਕੁ ਮਹੀਨੇ ਹੋ ਗਏ, ਡੇਢ ਦੋ ਮਹੀਨੇ।
ਕਿਸ ਤਰ੍ਹਾਂ ਚੱਲਦਾ ਗੁਜ਼ਾਰਾ?
ਗੁਜ਼ਾਰਾ ਹੁਣ ਏਦਾਂ ਭੈਣ ਭਰਾਵਾਂ ਦੀ ਹੈਲਪ ਬੜੀ ਕੀਤੀ, ਪਰ ਹੁਣ ਉਹ ਸਾਨੂੰ ਮਤਲਬ ਨਹੀਂ ਹੁਣ ਕੋਈ ਸਹਾਰਾ ਹੈਗਾ।
ਬੱਚੇ ਕਿੰਨੇ ਤੁਹਾਡੇ?
ਬੱਚੇ ਤਿੰਨ ਨੇ।
ਪੜ੍ਹਦੇ?
ਹਾਂਜੀ, ਸਰਕਾਰੀ ਜਾਂਦੇ ਆ।
ਤੇ ਕਾਰੋਬਾਰ ਕੋਈ ਤੁਹਾਡਾ?
ਕਾਰੋਬਾਰ ਕੋਈ ਕੰਮ ਨਹੀਂ ਹੈਗਾ ਇੱਥੇ ਸਾਡੇ।
ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਫਿਰ ਘਰ ਦਾ?
ਗੁਜ਼ਾਰਾ ਨਹੀਂ, ਮਤਲਬ ਨਹੀਂ ਕੁਛ ਹੈ, ਭੈਣ ਭਰਾਵਾਂ ਨੇ ਸਾਥ ਦਿੱਤਾ ਸੀਗਾ ਤੇ ਪਰ ਹੁਣ ਕੰਮ ਧੰਦਾ ਵੀ ਕੋਈ ਨਹੀਂ ਹੈਗਾ ਇੱਥੇ। ਹਾਂਜੀ।
ਹਾਂਜੀ।
ਹਾਂਜੀ, ਸਾਡੇ ਹੁਣ ਮਤਲਬ ਨਹੀਂ ਪ੍ਰਸ਼ਾਦੇ ਪਾਣੀ ਦਾ ਕੋਈ ਪ੍ਰਬੰਧ ਹੈਗਾ। ਤੇ ਹੁਣ ਜਿਹੜਾ ਵੀ ਕੋਈ ਭੈਣ ਭਰਾ ਸਾਡੀ ਵੀਡੀਓ ਵੇਂਹਦਾ ਵਾ, ਮਤਲਬ ਸਾਡੀ ਹੈਲਪ ਕਰੇ। ਹਾਂਜੀ।
ਮੋਬਾਈਲ ਨੰਬਰ ਤੁਹਾਡਾ ਕੀ ਹੈ?
98141 69233।
ਬੱਚੇ ਤੁਹਾਡੇ ਪੜ੍ਹਦੇ?
ਹਾਂਜੀ, ਸਰਕਾਰੀ ਜਾਂਦੇ ਆ। ਹਾਂਜੀ।
ਕਿੰਨੀ ਉਮਰ ਬੱਚਿਆਂ ਦੀ?
ਬੱਚਿਆਂ ਦੀ 11 ਕੁ ਸਾਲਾਂ ਦਾ ਛੋਟਾ ਵਾ, 12 ਕੁ ਦਾ ਵੱਡਾ ਵਾ।
ਘਰ ਦੇ ਵਿੱਚ ਕੋਈ ਵੀ ਨਹੀਂ ਕਮਾਉਣ ਵਾਲਾ?
ਨਹੀਂ, ਕੋਈ ਨਹੀਂ ਹੈਗਾ। ਪਾਪਾ ਹੀ ਇਹਨਾਂ ਦੇ ਤੇ ਉਹ
ਕੀ ਕੰਮ ਕਰਦੇ ਸੀ?
ਉਹ ਹਲਵਾਈ ਦਾ ਕੰਮ ਕਰਦੇ ਸੀ। ਹਾਂਜੀ।
ਕੀ ਨਾਂ ਭਾਈ ਤੁਹਾਡਾ?
ਸੁਖਰਾਜ ਸਿੰਘ ਜੀ।
ਕਿਹੜਾ ਪਿੰਡ ਆ?
ਕਲਾਸੌਰ।
ਇਹ ਜਿਹੜਾ ਪਰਿਵਾਰ ਹੈ, ਕੀ ਲੱਗਦੇ ਤੁਹਾਡੇ?
ਇਹ ਸਾਲੀ ਲੱਗਦੀ ਛੋਟੀ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਮੁਸ਼ਕਲ ਇਹਨਾਂ ਨੂੰ?
ਇਹਨਾਂ ਦੀ ਮੁਸ਼ਕਲ ਤੇ ਬਹੁਤ ਜ਼ਿਆਦਾ ਮਜਬੂਰੀ ਸੀ। ਇਹ ਜਿਉਂ ਢਿੱਲਾ ਹੋਇਆ ਵਾ ਤੇ ਅਸੀਂ ਸਾਰਿਆਂ ਭੈਣ ਭਰਾਵਾਂ ਨੇ ਇਲਾਜ ਇਹਦਾ ਕਰਾਇਆ ਰਲ ਕੇ ਰਿਸ਼ਤੇਦਾਰਾਂ ਨੇ। ਉਦੋਂ ਬਾਅਦ ਮੁੜ ਕੇ ਜਿਉਂ ਢਿੱਲਾ ਹੋਇਆ ਤੇ ਉਦੋਂ ਬਾਅਦ ਠੀਕ ਨਹੀਂ ਹੋਇਆ ਤੇ ਇਹਦੀ ਡੈਥ ਹੋ ਚੁੱਕੀ ਆ। ਇਸ ਵਕਤ ਜਿਹੜੀ ਇਹਨਾਂ ਨੂੰ ਜ਼ਿਆਦਾ ਮਜਬੂਰੀ ਆ, ਭੈਣ ਭਰਾਵਾਂ ਬਥੇਰਾ ਸਾਥ ਦਿੱਤਾ ਵਾ, ਸੌਦਾ ਪੱਤਾ ਦੇ ਕੇ ਜਾਂਦੇ ਆ ਤੇ ਅਗਾਂਹ ਇਹਨਾਂ ਦਾ ਜਿਹੜਾ ਪਾਲਣ ਪੋਸ਼ਣ ਦਾ ਵਸਤੂ ਇਹਨਾਂ ਦੇ ਕੋਲ ਨਹੀਂ ਹੈਗੀ, ਕੋਈ ਘਰ ਦਾ ਜ਼ਿੰਮੇਵਾਰ ਪਰਿਵਾਰ ਦਾ ਮੈਂਬਰ ਜਿਹੜਾ ਵਾ ਕਮਾਊ ਹੈ ਨਹੀਂ ਆ। ਇਸ ਕਰਕੇ ਅਸੀਂ ਭੈਣ ਭਰਾਵਾਂ ਅਗਾੜੀ ਬੇਨਤੀ ਇਹ ਕਰਦੇ ਹਾਂ ਕਿ ਕੋਈ ਵੀ ਇਹਨਾਂ ਦੀ ਕੋਈ ਵੀਡੀਓ ਵੇਂਹਦਾ ਵਾ ਤੇ ਇਹਨਾਂ ਦੀ ਕੋਈ ਮਦਦ ਕਰ ਸਕੇ, ਉਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹੋਵਾਂਗੇ, ਜੇ ਕਰਕੇ ਇਹਨਾਂ ਦੀ ਪਾਲਣ ਪੋਸ਼ਣ ਬੱਚਿਆਂ ਦੀ ਹੋ ਜਾਵੇ। ਬੱਚੇ ਪੜ੍ਹਦੇ ਆ, ਇਹਨਾਂ ਨੂੰ ਖਰਚਾ ਵੀ ਚਾਹੀਦਾ, ਲੀੜਾ ਕੱਪੜਾ ਵੀ ਚਾਹੀਦਾ ਵਾ, ਖਾਣ ਨੂੰ ਵੀ ਚਾਹੀਦਾ ਵਾ। ਘਰ ਇਹਨਾਂ ਦੇ ਕੋਲ ਲੈਟਰਨ ਬਾਥਰੂਮ ਵਗੈਰਾ ਨਹੀਂ ਹੈਗੇ। ਤੇ ਅਸੀਂ ਸਾਰੇ ਭੈਣ ਭਰਾਵਾਂ ਅਗਾੜੀ ਇਹ ਬੇਨਤੀ ਕਰਦੇ ਹਾਂ ਕਿ ਕੋਈ ਵੀ ਇਹਨਾਂ ਦੀ ਵੇਖ ਕੇ ਵੀਡੀਓ ਇਹਨਾਂ ਦੀ ਬੱਚਿਆਂ ਦੀ ਹੈਲਪ ਕਰ ਸਕੇ।